ਖੜਿਆ ਯਾਲੀ ਕਲਾਮ ਜਿਲ੍ਹਾ ਲੁਧਿਆਣਾ ਇਤਿਹਾਸਕ ਨਗਰ ਆ ਤੇ ਇਤਿਹਾਸ ਨਾਲ ਬੜਾ ਗੂੜਾ ਸਬੰਧ ਆ ਛੇਵੇਂ ਪਾਸ਼ਾਹੀ ਆ ਜਗ੍ਹਾ ਤੇ ਆਏ ਸੀਗੇ ਇੱਥੇ ਉਹਨਾਂ ਨੇ ਆਪਣੇ ਦੋ ਘੋੜੇ ਜਿਨ੍ਹਾਂ ਦਾ ਨਾਮ ਦਲਵਾਗ ਤੇ ਗੁਲਵਾਗ ਸੀ ਐਸ ਜਗ੍ਹਾ ਦੇ ਉੱਤੇ ਬੰਨੇ ਸੀ ਤੇ ਉਹ ਉਸ ਵੇਲੇ ਦੇ ਟਿੱਪੜ ਖੜੇ ਅੰਦਰ ਇਹ ਪਿੰਡ ਨਗਰ 'ਚੋਂ ਪਤਾ ਲੱਗਿਆ ਕਿ ਇੱਥੇ ਕਿल्ले ਗੱਡ ਕੇ ਘੋੜੇ ਬੰਨੇਗੇ ਸੀ ਜਿਹੜੇ ਕਿल्ले ਉਦੋਂ ਬਾਅਦ ਇਹ ਰਾਸ਼ਤ ਬਣ ਕੇ ਬੜਾ ਇਤਿਹਾਸ ਨਾਲ ਗੂੜਾ ਸਬੰਧ ਆ। ਉਹ ਰੱਬ ਦਾ ਵਾਸਤਾ ਉਹ ਤੁਹਾਨੂੰ ਕਾਰ ਸੇਵਾ ਵਾਲਿਓ। ਜਿਹੜੀ ਜੜ ਤੁਸੀਂ ਪੱਟ ਰਹੇ ਹੋ ਇਤਿਹਾਸ ਦੀ ਮਲਿਆ ਮੇਡ ਕਰ ਰਹੇ ਹੋ ਇਹ ਥੜਾ ਸੀਗਾ ਉਸ ਵੇਲੇ ਦਾ ਛੇਵੇਂ ਪਾਸ਼ਾਹੀ ਦਾ ਥੜਾ ਥੜਾ ਢਾ ਕੇ ਉੱਤੇ ਤੁਸੀਂ ਇਮਾਰਤ ਅਸਾਰਤੀ। ਮੈਂ ਬੇਨਤੀ ਕਰਦਾ ਲੋਕਾਂ ਨੂੰ ਸੰਗਤ ਨੂੰ ਕੌਮ ਨੂੰ ਸਮੁੱਚੀ ਨੂੰ ਕਿ ਤੁਸੀਂ ਜਿਹੜੀ ਵੀ ਕੋਈ ਗੁਰੂ ਘਰ ਦੀ ਸੇਵਾ ਦੇਣੀ ਆ ਕਾਰਸੇਵਾਲਿਆਂ ਨੂੰ ਨਾਂ ਦਿਓ ਭਾਈ। ਸੋਡੀਆਂ ਸਾਰੀਆਂ ਇਤਿਹਾਸਕ ਮਾਰਤਾਂ, ਸੋਡੀਆਂ ਪ੍ਰਾਤਨ ਜਿੰਨੀਆਂ ਵਿਰਾਸਤਾਂ ਨੇ ਸਾਰੀਆਂ ਢਾਹ ਢੇਰੀ ਕਰੀ ਜਾਂਦੇ ਆ, ਇਤਿਹਾਸ ਨੂੰ ਖਤਮ ਕਰੀ ਜਾਂਦੇ ਆ। ਮੈਂ ਕਿੰਨੇ ਚਿਰ ਦਾ ਗੱਲ ਤੇ ਬੋਲਦਾ ਕਿ ਇਤਿਹਾਸ ਜਾਂ ਪੀੜੀਦਰ ਪੀੜੀ ਪਤਾ ਲੱਗਦਾ ਜਾਂ ਕਿਤਾਬਾਂ 'ਚੋਂ ਪੜ੍ਹ ਕੇ ਬਦਲਿਆ ਜਾਂਦਾ ਜਾਂ ਤੀਜਾ ਤੁਹਾਡੇ ਕੋਲ ਤੁਹਾਡੀਆਂ ਨਿਸ਼ਾਨੀਆਂ ਹੁੰਦੀਆਂ ਨੇ, ਮਾਰਤਾਂ ਹੁੰਦੀਆਂ ਨੇ, ਵਿਰਾਸਤਾਂ ਹੁੰਦੀਆਂ ਨੇ। ਕਿਤਾਬਾਂ 'ਚੋਂ ਬਦਲੀ ਜਾਂਦੇ ਆ। ਨਿਸ਼ਾਨੀਆਂ ਢਾਤੀਆਂ ਕੋਈ ਕੱਲ ਨੂੰ ਦੱਸੂਗਾ ਵੀ ਆਪਣੀਆਂ ਆਣ ਵਾਲੀਆਂ ਨਸਲਾਂ ਨੂੰ ਵੀ ਸਾਡਾ ਇਤਿਹਾਸ ਹੈ ਇੱਥੇ ਗੁਰੂਆਂ ਨੇ ਘੋੜੇ ਬੰਨੇ ਇੱਥੇ ਗੁਰੂ ਠਹਿਰੇ ਇੱਥੇ ਗੁਰੂਆਂ ਨੇ ਜੰਗਾਂ ਲੜੀਆਂ ਇੱਥੇ ਖੂਨ ਡਲਿਆ ਕਿਹੜੀਆਂ ਸਾਡੀਆਂ ਆਣ ਵਾਲੀਆਂ ਨਸਲਾਂ ਇਹ ਗੱਲ ਤੇ ਯਕੀਨ ਕਰਨਗੀਆਂ ਕਿਉਂ ਕਿਤਾਬਾਂ ਦੇ ਵਿੱਚ ਤਾਂ ਕੀ ਲਿਖੀ ਜਾਂਦੇ ਨੇ ਗੁਰੂ ਤੇਗ ਬਹਾਦਰ ਵਰਗੇ ਨੂੰ ਠਹਿਰੇ ਲਿਖਿਆ ਪਿਆ ਡਾਕੂ ਲਿਖਿਆ ਪਿਆ ਗੁਰੂ ਹਰਗੋਬਿੰਦ ਪਾਸ਼ਾ ਬਾਰੇ ਲਿਖਿਆ ਪਿਆ ਕਿੰਨਾ ਦਿਮਾਗ ਸੰਤੋਨ ਨੇ ਵਿਗੜਿਆ ਸੀ ਇੱਕ ਇੱਕ ਤਹਾਖਤਾਵਾਂ ਜਿ ਲਿਖੀ ਜਾਂਦਾ ਬਲਦੇਸ ਨੂੰ ਸਿਰਸੇ ਨੇ ਬੜੇ ਚਿਰ ਦਾ ਮੁੱਦਾ ਠਾਇਆ ਸੀ ਹਾਈ ਕੋਰਟ ਵੀ ਇਹ ਕੇਸ ਨੂੰ ਲੈ ਕੇ ਗਿਆ ਨਹੀਂ ਸੁਣਵਾਈ ਹੋਈ ਸੋ ਬਾਈ ਇਹ ਗੱਲ ਨੂੰ ਗੌਰ ਕਰੋ ਤੁਹਾਡੇ ਪਿੰਡਾਂ 'ਚ ਕੋਈ ਵੀ ਛੋਟੀ ਮੋਟੀ ਨਿਸ਼ਾਨੀ ਸਾਡੇ ਇਤਿਹਾਸ ਨਾਲ ਸੰਬੰਧਤ ਪਈ ਆ ਉਹਨੂੰ ਮਟਾਉਣ ਨਾ ਦਿਓ ਬਾਈ ਪਿੰਡ ਵਾਲੋਂ ਬੇਨਤੀ ਆ ਮੈਂ ਤਾਂ ਨਵੀਂ ਗੱਲ ਮੈਨੂੰ ਤਾਂ ਪਤਾ ਲੱਗੀ ਇੱਥੇ ਆ ਕੇ ਇਸ ਨਗਰ ਦੇ ਵਿੱਚ ਆ ਇਹ ਕਹਿੰਦੇ ਜੀ ਕਾਰ ਸੇਵਾ ਵਾਲੇ ਜਾਂਦੇ ਆ ਬਾਬਾ ਜੀ ਸਰੋਮਣੀ ਕਮੇਟੀ ਨੂੰ 20-20 30 ਲੱਖ ਰੁਪਇਆ 40-40 ਲੱਖ ਰੁਪਇਆ ਦੇ ਦਿੰਦੇ ਵੀ ਸਾਨੂੰ ਪਿੰਡ ਚੋਂ ਉੱਠਣ ਨਾ ਦੇਓ ਅਸੀਂ ਉੱਥੇ ਹੀ ਬੈਠ ਰਹੇ ਹੁਣ ਆਇਆ ਇਸ ਇਆਲੀ ਕਲਾਂ ਦੀ ਜਿਹੜੀ ਗੁਰੂ ਘਰ ਦੀ ਸੇਵਾ ਉਹਨੂੰ ਪੂਰੀ ਹੋਈ ਨੂੰ ਅੱਜ 7 ਸਾਲ ਹੋ ਗਏ 17 ਚ ਪੂਰੀ ਹੋ ਗਈ ਸੀ ਜਾਨ ਨੂੰ ਤਿਆਰ ਨਹੀਂ ਇੱਥੇ ਡੇਲੇ ਲਾ ਕੇ ਬੈਠ ਗਏ ਕਾਰਨ ਕੀ ਵੀ ਕੋਈ ਵੀ ਆਉਂਦਾ ਬੰਦਾ ਵੀ ਗੁਰੂ ਘਰ ਦੀ ਸੇਵਾ ਚੱਲਦੀ ਆ 5 ਲੱਖ 2 ਲੱਖ 10 ਲੱਖ ਕਾਰ ਸੇ ਬੈਂਕ ਕੋਲ ਪਿੰਡ ਕਰ ਜਾਂਦਾ ਉਹਨਾਂ ਦੀ ਕਮਾਈ ਦਾ ਸਾਧਨ ਬਣਾਇਆ ਵਾ ਉਹ ਥੋੜੇ ਮੋٹے ਗਾਹਾਂ ਹੁੰਦਾ ਉਹਨਾਂ ਦੇ ਦਿੰਦੇ ਐ ਤੇ ਇਹ ਸਾਡੀ ਜਮਾ ਜੜ ਪੱਟੀ ਜਾਂਦੀ ਸੋ ਰੱਬ ਦਾ ਵਾਸਤਾ ਲੋਕੋ ਸਮਝੋ ਕਾ ਤੁਸਤਾਉਂਗੇ ਦੁਨੀਆ ਕੋਲੇ ਅਸੀਂ ਕਲਪ ਦੇ ਮਰ ਕੇ 5 5000 ਸਾਲ 10 10000 ਸਾਲ ਪੁਰਾਣਾ ਇਤਿਹਾਸ ਸਾਂਭਿਆ ਪਿਆ ਹਰ ਹਿਸਟਰੀ ਕੀ ਲਖੇ ਤੁਸੀਂ ਇੰਗਲੈਂਡ ਚਲੇ ਜਾਓ ਇੰਗਲੈਂਡ ਚ ਵਿਲੀਅਮ ਸ਼ੈਕਸਪੀਅਰ ਦਾ ਜਿੱਥੇ ਉਹ ਰਹਿੰਦਾ ਸੀ ਉਹ ਵਾਲੀ ਜਗ੍ਹਾ ਵੀ ਉਹਨਾਂ ਨੇ ਸਾਂਭੀ ਹੋਈ ਆ ਕਿ ਉਹ ਧਾਰਮਿਕ ਨਹੀਂ ਸੀ ਬੰਦਾ ਨਾਟਕ ਲਿਖਦਾ ਸੀ ਪਲੇ ਕਰਦਾ ਸੀ ਉਹਦੀ ਜਗਾ ਵੇਖ ਲਓ ਜਾ ਕੇ ਉਹਨਾਂ ਨੇ ਸਾਂਭੀ ਹੋਈ ਹੈ ਤੇ ਸਾਡੇ ਵੇਖੋ ਇੱਥੇ ਓਏ ਉਹਦਾ ਮਤਲਬ ਕਹਿੰਦਾ ਇਹ ਨਹੀਂ ਅੰਦੇ ਥੱਲੇ ਫਰਸ਼ ਲਾਤਾ ਹੈ ਫਰਸ਼ ਲਾਤਾ ਥੱਲੇ ਇਹਨੂੰ ਸਾਬ ਨਹੀਂ ਆ ਰਿਹਾਗਾ ਉਹ ਪਰਲਾ ਫਸਾ ਵੇਖੋ ਸੁੱਕਿਆ ਪਿਆਦਰ ਉਹ ਪਰਲਾ ਆ ਹੋਇਆ ਪਿਆ ਹੁਣ ਆ ਇਧਰ ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਵੇਖ ਰਹੇ ਹੋ ਇੱਥੇ origionally ਠੜਾ ਸੀ ਇੱਥੇ ਠੜਾ ਸੀ ਜਿਹਦੇ ਉੱਤੇ 6ਵੀਂ ਪਾਤਸ਼ਾਹੀ ਬੈਠੇ ਸੀਗੇ 6ਵੀਂ ਪਾਤਸ਼ਾਹੀ ਨੇ ਬੈਠ ਕੇ ਇੱਥੇ ਪ੍ਰਵਚਨ ਕੀਤਾ ਸੀ ਲੋਕਾਂ ਨਾਲ ਸਾਂਝ ਪਾਈ ਸੀ ਗੱਲਾਂ ਦੀ ਉਹ ਇਹੀ ਤਾਂ ਹਿਸਟਰੀ ਹੈ ਸਾਡੇ ਲਈ ਅਹਿਮੀਅਤ ਉਸ ਠੜੇ ਦੀ ਜ਼ਿਆਦਾ ਔਰ ਫੜਾ ਛੱਡ ਯਾਰ ਇੱਥੇ ਦਾ ਆਪਣੇ ਨਾਲ ਛੋਟੇ ਸਾਹਿਬਜ਼ਾਦਿਆਂ ਵਾਲੀ ਦੀਵਾਰ ਦਾ ਕੀ ਹਾਂ ਕੀਤਾ ਹਾਂ ਹਾਂ ਜਿੰਨੀਆਂ ਇੱਕ ਪਾਕਿਸਤਾਨ ਤੋਂ ਗੇਰੋਂ ਫੋਨ ਆਇਆ ਸੀ ਉੱਥੇ ਵੀ ਕੋਈ ਐਂ ਹਿਸਟੋਰੀਕਲ ਜਗ੍ਹਾ ਜਿਹੜਾਡੇ ਗੁਰੂਆਂ ਨਾਲ ਜੁੜੀ ਹੋਈ ਉੱਥੇ ਵੀ ਕਾਰ ਸੇਵਾ ਵਾਲੇ ਪਹੁੰਚ ਗਏ ਮਰ ਆਲਦਾ ਦੇਸ਼ ਨਹੀਂ ਦੂਜੇ ਦੇਸ਼ਾਂ ਦੀ ਗੇਰੋਂ ਦਾ ਧਾਰ ਲੈ ਵੀ ਕਿਤੇ ਵੀ ਸਾਡੀ ਕੋਈ ਨਿਸ਼ਾਨੀ ਛੱਡਣੀ ਨਹੀਂ ਉਹ ਮਲਿਆ ਮੈਂਡ ਕਰ ਦੇਣਾ ਤੁਸੀਂ ਜੋ ਕਰਨਾ ਹੈ ਕਰੋ ਹੋਰ ਪਾਸੇ ਕਰ ਲਓ ਹਿਸਟੋਰੀਕਲ ਜਗ੍ਹਾ ਤਾਂ ਬਖਸ਼ ਦਿਓ ਯਾਰ ਹਿਸਟੋਰੀਕਲ ਜਗ੍ਹਾ ਸੀ ਉਹ ਵੇਖਣੀ ਚਾਹੁੰਦੇ ਆ ਜਿਹੜੀ ਉਹ ਸੀ ਅੱਜ ਦੁਨੀਆ ਤੋਂ ਜਾਂਦੇ ਲੋਕ ਸ਼ੈਕਸਪੀਅਰ ਦਾ ਘਰ ਵੇਖਣ ਮੈਂ ਵੀ ਵੇਖ ਕੇ ਆਇਆ ਹੁਣ ਮੈਨੂੰ ਦੱਸੋ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਘੋੜੇ ਬੰਨੇ ਸੀ ਮੈਂ ਸਭ ਤੋਂ ਪਹਿਲਾਂ ਪੁੱਛਿਆ ਕਿੱਥੇ ਉਹ ਆਂਦੇ ਜੀ ਇੱਥੇ ਇਤਰਾਸ ਬਣ ਗਏ ਤੇ ਬੈਠੇ ਕਿੱਥੇ ਸੀ ਉਹ ਆਂਦੇ ਜੀ ਇੱਥੇ ਉਹ ਥੜਾ ਹੈ ਨਹੀਂ ਔਰ ਥੜਾ ਰੁਪਿਆਤਾ ਸੰਗਮਰ ਮਰ ਚੜਤਾ ਸੰਗਮਰ ਮਰਾਂ ਦਾ ਇਤਿਹਾਸ ਨਹੀਂ ਬੋਲਦਾ ਹੁੰਦਾ ਇਤਿਹਾਸ ਬੋਲਦਾ ਕੁੱਲੀਆਂ ਚ ਔਰ ਯਾਰਾਂ ਸੀ ਮਾਰਬਲ ਵੇਖਣਾ ਅਸੀਂ ਤਾਂ ਉਹ ਥੜਾ ਵੇਖਣਾ ਨਾ ਕਿ ਤੇ ਟੇਕਡ ਆਪਾਂ ਅੱਜ ਵੀ ਆਪਦੇ ਪੁਰਾਣੇ ਘਰ ਲੋਕ ਨਾ ਫਿਲਮਾਂ ਜਾਂਦੇ ਪੁਰਾਣਾ ਪੰਜਾਬ ਵੇਖਣਾ ਚਾਹੁੰਦੇ ਤੇ ਅਸੀਂ ਯਾਰ ਉਹ ਹਿਸਟੋਰੀਕਲ ਜਗ੍ਹਾ ਨਹੀਂ ਵੇਖਣਾ ਚਾਹੁੰਦੇ ਜਿੱਥੇ ਸਾਡੇ ਗੁਰੂ ਬੈਠੇ ਨੇ ਹਮੇਸ਼ਾ ਵੀਡੀਓ ਪੈਂਦੇ ਨੇ ਇਹ ਉਹਨਾਂ ਦੀ ਚੱਪਲ ਐ ਆ ਉਹਨਾਂ ਦੇ ਜੁੱਤਾ ਪਾਇਆ ਸੀ ਆ ਉਹਨਾਂ ਦਾ ਚੋਗਾ ਆ ਉਹਨਾਂ ਦੇ ਹਥਿਆਰ ਨੇ ਤਾਂ ਉਹ ਜਿੱਥੇ ਬੈਠੇ ਸੀ ਬਿਰਾਜੇ ਸੀ ਅਸੀਂ ਉਹ ਚੀਜ਼ ਨਹੀਂ ਵੇਖਾਂਗੇ ਆਪਾਂ ਅੱਜ ਗੁਰੂ ਘਰ ਆਏ ਆ ਆਪਾਂ ਮੱਥਾ ਟੇਕਿਆ ਜੀ ਐਸੀ ਉਹ ਥੜਾ ਅੱਜ ਦੇਖਦੇ ਆ ਕੇ ਸਾਡੇ ਜਜ਼ਬਾਤ ਉਹ ਉਸ ਸਮੇਂ ਨਾਲ ਜੁੜਨੇ ਸੀ ਉੱਥੇ ਨਾ ਪੱਤਰ ਸਾਹਿਬ ਗੁਰਦੁਆਰਾ ਲਦਾਖ ਅਸੀਂ ਗਏ ਉੱਥੇ ਪੱਤਰ ਸਾਹਿਬ ਗੁਰਦੁਆਰੇ ਚੋਂ ਆਂਦੇ ਨਾ ਜੀ ਇੱਥੇ ਪਹਿਲੀ ਬਾਦਸ਼ਾਹੀ ਬੈਠੇ ਸੀ ਮੈਨੂੰ ਬਿਲੀਵ ਕਰੀ ਲੱਗੇ ਮੈਂ ਉੱਥੇ ਫਿਲਮ ਸ਼ੁਰੂ ਕਰਨ ਦੀ ਤੇ ਅਰਦਾਸ ਕਰਾਈ ਸੀ ਮੇਰੇ ਅੱਖਾਂ ਚੋਂ ਪਾਣੀ ਵਹਿ ਨਿਕਲਿਆ ਮੈਂ ਉੱਥੇ ਜਦੋਂ ਬੈਠਾ ਨਾ ਪੱਤਰ ਮਤਲਬ ਆਂਦੇ ਨਹੀਂ ਇੱਥੇ ਬੈਠੇ ਸੀ ਇੱਥੇ ਸੀ ਮਤਲਬ ਅੱਖਾਂ ਚੋਂ ਪਾਣੀ ਆ ਜਾਂਦਾ ਬਿਲਕੁਲ ਉਹ ਉਹ ਸਮੇਂ ਨਾਲ ਜਾਜ ਜੁੜਦਾ ਹੁੰਦਾ ਹੁੰ ਜਿੱਤੇ ਥੜਾ ਹੁੰਦਾ ਆਪਾਂ ਇੰ ਬਹਿਣਾ ਸੀ ਉੱਥੇ ਜਾ ਕੇ ਹੱਥ ਲਾ ਕੇ ਵੇਖਣਾ ਸੀ ਉਹ ਇਹ ਗੁੱਛ ਜਿਹੜਾ ਆ ਦਰਖਤ ਬਣ ਗਏ ਕਿੱਲੇ ਇਹਨਾਂ ਨੂੰ ਮਾਰਨ ਵਾਸਤੇ ਅਸੀਂ ਬਸ ਕੰਮ ਕਰਦੇ ਜੀ ਤਾਂ ਬਿਲਕੁਲ ਨਹੀਂ ਕੋਸਾ ਕੰਮ ਨਹੀਂ ਕਰਦੇ ਤੇ ਸਾ ਕਿੱਥੋਂ ਲੋਕਾਂ ਦਾ ਗਏ ਆ ਮੈਂ ਤਾਂ ਸੁਣਿਆ ਹੈ ਕਹਿੰਦੇ ਇੰਗਲੈਂਡ ਦੇ ਵਿੱਚ 2 2000 ਸਾਲ ਪੁਰਾਣੇ ਦਰਖਤ ਹੈ ਲਿਖ ਕੇ ਲਾਈ ਬੈਠੇ ਆ ਸਕਾਟਲੈਂਡ ਉਹਨਾਂ ਦਾ ਇੱਕ ਦੇਸ਼ ਹੀ ਉਹ ਦੇਸ਼ ਇਸ ਲਈ ਕਿ ਉਹ ਉਹਨਾਂ ਦਾ ਰੈਫਰੈਂਡਮ ਕਰਾਉਂਦੇ ਰਹਿੰਦੇ ਆ ਉੱਥੇ ਜਿਹੜਾ ਉਹ ਸ਼ਹਿਰ ਹੈ ਨਾ ਉਹਨਾਂ ਦੀ ਰਾਜਧਾਨੀ ਦੁਨੀਆ 'ਚ ਉੱਥੇ ਸ਼ੂਟਿੰਗ ਕਰ ਲਾਉਂਦੇ ਸਭ ਤੋਂ ਪੁਰਾਣੇ ਘਰ ਕਿਲੇ ਸਭ ਹਮੇ ਸੰਭੇ ਹੋਇਆ ਔਰ ਜੁਰਮਾਨਾ ਹੈ ਬਿਨਾ ਪਰਮਿਸ਼ਨ ਤੋਂ ਤੁਸੀਂ ਇਹ ਕਿੱਟ ਨਹੀਂ ਹਕਾ ਸਕਦੇ ਪੂਰੇ ਸ਼ਹਿਰ ਦੀ ਪੂਰੇ ਸ਼ਹਿਰ ਦੀ ਇਹ ਉਹਨਾਂ ਦੀ ਖਾਸੀਅਤ ਹੈ ਇਹ ਪਰਵਾਹੀ ਕੋਈ ਨਹੀਂ ਮੰਨਦੇ ਜੋ ਮਾਰ ਦੀ ਦੱਬੀ ਤੋਂ ਲੈ ਜਾ ਪੂਰੇ ਯੂਰਪ ਚ ਚਲੇ ਜਾ ਪੂਰਾ ਯੂਰਪ ਹੈ ਉਹ ਆਪਦੀਆਂ ਪੁਰਾਣੀਆਂ ਚੀਜ਼ਾਂ ਓਵੇਂ ਰੱਖਦੇ ਹੋਰਾਸੀਂ ਮਾਰਬਲ ਚੜਾਈ ਜਾਂਦੇ ਓਏ ਉਹ ਤਾਂ ਰੱਖ ਲਓ ਜੋ オリジナル ਹੈ ਖੱਬੇ ਸੰਜੇ ਚੜਾ ਲਓ ਅਸੀਂ ਨਹੀਂ ਰੋਕਦੇ ਇਹ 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 ਜੋ ਗੁਰੂਆਂ ਨਾਲ ਜੁੜੀ ਚੀਜ਼ ਹੈ ਨਾ ਉਸ ਨੂੰ ਬਿਜ਼ਨਸ ਨਹੀਂ ਬਣਾਉਣਾ ਚਾਹੀਦਾ ਇਹ ਸਾਡੀ ਅਕੀਦਾ ਹੈ ਸਾਡਾ ਉੱਥੇ ਇਹ ਸ਼ਰਧਾ ਹੈ ਸਾਡੀ ਬੇਨਤੀ ਲੋਕਾਂ ਨੂੰ ਵੀ ਕਾਰ ਸੇਵਾ ਨੂੰ ਵੀ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਉੱਥੋਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦੇ ਵੀ ਉੱਥੋਂ ਹੁਕਮਨਾਮਾ ਜਾਰੀ ਕਰਦੇ ਕਿ ਕੋਈ ਪ੍ਰਾਥਮਿਕ ਇਮਾਰਤ ਕੋਈ ਬਲਾਸਟ ਕੋਈ ਦਰਾਸਤ ਕੋਈ ਚੀਜ਼ ਪੱਟੀ ਨਹੀਂ ਜਾਊ ਕੋਈ ਬਦਲ ਨਹੀਂ ਜਾਊਗਾ ਜਿਉਂ ਦਾ ਤਿਉਂ ਰੱਖਿਆ ਜਾਊਗਾ ਇਹ ਲੋਕੋ ਤੁਹਾਨੂੰ ਪਾਉਣ ਨੂੰ ਬੇਨਤੀ ਹੈ ਤੁਸੀਂ ਵੀ ਇਸ ਗੱਲ ਤੇ ਕਾਰ ਕਰਿਓ ਕੈਨੇਡਾ 'ਚ ਨਾ ਆਪਣਾ ਇੱਕ ਗੁਰਦੁਆਰਾ ਸਾਹਿਬ ਹੈ ਜਦੋਂ ਉਹਨਾਂ ਨੂੰ ਪਤਾ ਪਹਿਲਾਂ ਵੈਨਕੂਵਰ ਚ ਸੀਗਾ ਜਿੱਥੇ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਸੀ ਜਿੱਥੋਂ ਗਦਰ ਲਹਿਰ ਵੀ ਸ਼ੁਰੂ ਹੋਈ ਸੀ ਉਲਟਾਤਾ ਆਪਣਿਆਂ ਨਹੀਂ ਤੇ ਗੋਰਿਆਂ ਨੂੰ ਪਤਾ ਲੱਗ ਗਿਆ ਉਸ ਤੋਂ ਬਾਅਦ ਜਿਹੜਾ ਸੈਕਿੰਡ ਨੰਬਰ ਤੇ ਸੀ ਐਫ 4 ਗੁਰਦੁਆਰਾ ਸਾਹਿਬ ਹੈ ਜਿਹੜਾ ਉਸ ਤੋਂ ਬਾਅਦ ਸੀਗਾ ਦੂਜੇ ਨੰਬਰ ਤੇ ਪੁਰਾਣਾ ਉਹ ਉਹਨਾਂ ਨੇ ਉਹਨਾਂ ਨੂੰ ਕੈਨੇਡੀਅਨ ਹੈਰੀਟੇਜ ਚ ਲੈ ਕੇ ਆਏ ਆਂਦੇ ਹੱਥ ਨਹੀਂ ਲਾਉਣ ਦੇਣਾ ਅਸੀਂ ਉਹ ਲੈ ਕੇ ਆਏ ਹਾਂ ਬਾਜੀ ਇਹਨਾਂ ਨੇ ਇਹ ਵੀ ਨਹੀਂ ਛੱਡਣਾ ਉਹ ਅੰਦਰੋਂ ਉਹ ਵੀ ਢਾਈ ਬੈਠੇ ਮਾਂ ਦੇ ਪੁੱਤ ਸਸੀਨ ਪਰਾਣਾ ਢਾਗਿਓ ਨਵੇਂ ਚ ਸਾਡਾ ਨਹੀਂ ਬਾਈ ਸਾਡੀ ਆਪਣਾ ਬਾਈ ਅਜੇ ਅਰਕੇ ਗਏ ਸੀਗੇ ਅਨੰਦਪੁਰ ਸਾਹਿਬ ਹਾਂ ਅਨੰਦਪੁਰ ਬਰਾਡ ਹਾਂ ਉੱਥੇ ਜਾ ਕੇ ਆਏ ਆ ਉਹ ਐਡੀਆਂ ਐਡੀਆਂ ਚੌੜੀਆਂ ਕੰਧਾਂ ਉਹਨੂੰ ਲੱਗੇ ਪਈ ਢਾਹੁਣ ਜਿਹਨੇ ਪਰਾਣੀਆਂ 4 4 500 500 ਸਾਲ ਪੁਰਾਣੀਆਂ ਸਾਡੀਆਂ ਹਸਤ ਕੁਝ ਸਾਲਾਂ ਦੇ ਬਾਅਦ ਖਤਮ ਹੋ ਜਾਣਾ ਹੈ ਸਾਡੇ ਨਹੀਂ ਆ ਰਿਹਾ ਕਿੱਦਾਂ ਹੋਇਆ ਆ ਰਿਹਾਗਾ ਸਾਡੇ ਜਵਾਕ ਕੀ ਦੇਖਣਗੇ ਵੀ ਕਿਹੜੇ ਕਿੱਲੇ ਗੱਡੇ ਸੀ ਕਿਹੜੇ ਦਰਖਤ ਬਣ ਕਿੱਥੇ ਕੋੜੇ ਬੰਨੇ ਸੀ ਕਿ ਇਹ ਥੜੇ ਥੜੇ ਆਪਾਂ ਅਡਜਸਟ ਕਰ ਲੈਨੇ ਆ ਜਿਹੜੇ ਨਵੇਂ ਬੱਚੇ ਨੇ ਨਾ ਉਸ ਸੁਪਰ ਡੀਡਿਅਟ ਪਤਾ ਨਹੀਂ ਕੀ ਕੁਸ਼ ਕਹਿੰਦੇ ਨੇ ਜਦੋਂ ਉਹਨਾਂ ਨੂੰ ਦੱਸੀਦਾ ਨਾ ਕਿ ਅਸੱਚ ਨਹੀਂ ਪੁੱਤ ਆ ਇੱਥੇ ਸੀ ਦੋਆਂ ਦੇ ਟਾਇਆ ਕਿਨੇ ਆ ਜਦੋਂ ਦੱਸੀਦਾ ਅਸੀਂ ਆਪ ਹੀ ਢਾ ਲਿਆ ਤੇ ਇੱਥੇ ਗੁਰਦੁਆਰਾ ਸਾਹਿਬ ਉਸਾਰਤਾ ਸਾਰਾ ਨਵਾਂ ਉਹਨਾਂ ਨੂੰ ਨਾ ਦੇਰੀ ਕੀ ਗੱਲ ਉਹ ਉਸ ਚੀਜ਼ ਨੂੰ ਬਾਹਰ ਤਾਂ ਲੱਖੇ ਵਿਚਾਲੇ ਸੜਕ ਦੇ ਕੋਈ ਪੁਰਾਣਾ ਦਰਖਤ ਹੈ ਨਾ ਆਦੀ ਗੱਡੀਆਂ ਪਾਸੇ ਦੀ ਜਾਣੀਆਂ ਦਫਤਰ ਆਊਗਾ ਇੱਥੇ ਅਸੀਂ ਆਪਦੀ ਹਿਸਟੋਰੀਕਲ ਜਗ੍ਹਾ ਚੱਕਦੇ ਆਂ ਸੋ ਕਿਰਪਾ ਕਰੋ ਜਿਵੇਂ ਲੱਖੇ ਨੇ ਪਹਿਲਾਂ ਅਪੀਲ ਕੀਤੀ ਬਖਸ਼ੋ ਪ੍ਰਾਤਨ